ਕਿ ਇਸ ਵਾਰ ਦੀਆਂ ਚੋਣਾਂ ਦੇ ਵਿੱਚ ਰਾਜਨੀਤਿਕ ਜੋ ਮੁੱਦੇ ਸੀਗੇ ਉਹ ਗਾਇਬ ਨਜ਼ਰ ਆਏ ਨੇ ਅਤੇ ਜੋ ਇਲੈਕਸ਼ਨਸ ਦੀਆਂ ਸਰਗਰਮੀਆਂ ਨੇ, ਕੌਣ ਕਿਸ ਨੂੰ ਛੱਡ ਕੇ ਕਿੱਥੇ ਚਲਾ ਗਿਆ, ਕਿਸ ਨੇ ਕਿਹੜੀ ਪਾਰਟੀ ਕਿਉਂ ਜੁਆਇਨ ਕੀਤੀ, ਕਿਸ ਨੇ ਸੀਟ ਦੀ ਖਾਤਰ ਪਾਰਟੀ ਜੁਆਇਨ ਕੀਤੀ, ਕਿਸ ਨੇ ਸਿਆਸਤ ਜਾਰੀ ਰੱਖਣ ਦੇ ਲਈ ਪਾਰਟੀ ਜੁਆਇਨ ਕੀਤੀ, ਅਜਿਹੀਆਂ ਚੀਜ਼ਾਂ ਅਹਿਮ ਰਹਿ ਗਈਆਂ ਨੇ। ਕਿਹੜੀ ਪਾਰਟੀ ਦੇ ਉਮੀਦਵਾਰ ਨੇ ਜਿਨ੍ਹਾਂ ਨੇ ਖੜ ਕੇ ਕਿਹਾ, ਮੈਂ ਪਾਰਟੀ ਇਸ ਕਰਕੇ ਜੁਆਇਨ ਕਰ ਰਿਹਾ ਕਿ ਇਹਨਾਂ ਦੇ ਵੱਲੋਂ ਆਉਣ ਵਾਲੇ ਸਮੇਂ ਦੇ ਵਿੱਚ ਲੋਕਾਂ ਨੂੰ ਚੰਗੀਆਂ ਨੌਕਰੀਆਂ ਦੇਣ ਦਾ ਵਾਅਦਾ ਕੀਤਾ ਜਾ ਰਿਹਾ, ਜਾਂ ਕਿਸ ਨੇ ਕਿਹਾ ਕਿ ਮੈਂ ਭਾਜਪਾ ਇਸ ਕਰਕੇ ਜੁਆਇਨ ਕਰ ਰਿਹਾ ਕਿ ਮੇਰੇ ਪਿੰਡ ਦੇ ਜਾਂ ਮੇਰੇ ਸ਼ਹਿਰ ਦੇ ਮੁੰਡਿਆਂ ਨੂੰ ਇੰਨੀਆਂ ਨੌਕਰੀਆਂ ਭਾਜਪਾ ਦੇ ਕਾਰਨ ਲੱਗੀਆਂ, ਕੇਂਦਰ ਦੀ ਪਿਛਲੀ 5 ਸਾਲ ਦੀ ਸਰਕਾਰ ਦੇ ਕਾਰਨ ਲੱਗੀਆਂ। ਇਹੋ ਜਿਹੇ ਮੁੱਦੇ ਇਸ ਵਾਰ ਦੀਆਂ ਚੋਣਾਂ ਤੋਂ ਗਾਇਬ ਨੇ, ਪਿਛਲੀ ਵਾਰ ਵੀ ਗਾਇਬ ਸੀਗੇ। ਅਜਿਹਾ ਕਿਉਂ ਹੋ ਰਿਹਾ, ਇਹ ਜਾਣਨ ਦੀ ਕੋਸ਼ਿਸ਼ ਕਰਾਂਗੇ। ਜਗਜੀਤ ਸਿੰਘ ਜੀ, ਕਿਸ ਤਰ੍ਹਾਂ ਇਸ ਵਾਰ ਦੇ ਇਸ ਇਲੈਕਸ਼ਨਸ ਨੂੰ ਤੁਸੀਂ ਦੇਖ ਰਹੇ ਹੋ? ਮੁੱਦੇ ਗਾਇਬ ਨੇ, ਸਿਰਫ ਪ੍ਰੋਪੇਗੈਂਡਾ, ਕੰਟਰੋਵਰਸੀਜ਼, ਕੌਣ ਕਿੱਧਰ ਗਿਆ, ਕਿਹਦਾ ਤੋੜ ਵਿਛੋੜਾ ਹੋਇਆ, ਇਹੀ ਸਭ ਕੁਝ ਖਬਰਾਂ ਬਣ ਗਈਆਂ ਨੇ।
ਜੀ ਬਿਲਕੁਲ, ਬਿਲਕੁਲ ਮੁੱਦੇ ਜਿਹੜੇ ਹੈਗੇ ਨੇ ਉਹ ਰਾਜਨੀਤੀ ਦੇ ਵਿੱਚ ਗਾਇਬ ਨੇ। ਕਿਤੇ ਨਾ ਕਿਤੇ ਐਥੀਕਲ ਰਾਜਨੀਤੀ ਰਹਿ ਹੀ ਨਹੀਂ ਗਈ। ਤੁਸੀਂ ਦੇਖੋ ਕਿ ਇੱਕ ਬੰਦਾ ਅੱਜ ਇਸ ਪਾਰਟੀ ਦੇ ਵਿੱਚ ਹੁੰਦਾ ਹੈ, ਕੱਲ੍ਹ ਨੂੰ ਛੱਡ ਕੇ ਜਿਹੜਾ ਦੂਸਰੀ ਪਾਰਟੀ ਦੇ ਵਿੱਚ ਚਲਾ ਜਾਂਦਾ ਹੈ। ਇਹ ਚੀਜ਼ਾਂ ਜਿਹੜੀਆਂ ਨੇ ਕਿਤੇ ਨਾ ਕਿਤੇ ਲੋਕਾਂ ਨੂੰ ਜਿਹੜੀਆਂ ਸੋਚਣ ਦੇ ਵਿੱਚ ਮਜਬੂਰ ਜਿਹੜੀਆਂ ਕਰ ਰਹੀਆਂ ਨੇ। ਜਿੱਥੇ ਮੇਨ ਮੁੱਦੇ ਜਿਹੜੇ ਸੀ ਕਦੇ ਸਿਆਸਤਦਾਨਾਂ ਦੇ ਜਾਂ ਕਦੇ ਪੰਜਾਬ ਦੀ ਰਾਜਨੀਤੀ ਦੇ, ਪਾਣੀਆਂ ਦਾ ਮੁੱਦਾ ਜਿਹੜਾ ਕਾਫੀ ਮੇਨ ਹੁੰਦਾ ਸੀ, ਚੰਡੀਗੜ੍ਹ ਦਾ ਮੁੱਦਾ ਮੇਨ ਹੁੰਦਾ ਸੀ। ਪਿਛਲੀਆਂ ਜਿਹੜੀਆਂ ਇਲੈਕਸ਼ਨਸ ਹੋਈਆਂ ਹੈਗੀਆਂ ਵਿਧਾਨ ਸਭਾ ਦੀਆਂ, ਉਸ ਦੇ ਵਿੱਚ ਬੇਅਦਬੀ ਦਾ ਮੁੱਦਾ ਜਿਹੜਾ ਮੇਨ ਹੁੰਦਾ ਸੀ, ਨਸ਼ਿਆਂ ਦਾ ਮੁੱਦਾ ਜਿਹੜਾ ਮੇਨ ਹੁੰਦਾ ਸੀ, ਇਹ ਸਾਰੇ ਮੁੱਦੇ ਨੇ ਜਿਹੜੇ ਗਾਇਬ ਹੋ ਚੁੱਕੇ ਨੇ। ਔਰ ਲੋਕਾਂ ਨੂੰ ਹੁਣ ਲੋਕਾਂ ਦੇ ਵਿੱਚ ਜਿਹੜਾ ਹੈ ਨਾ, ਖਾਸ ਕਰਕੇ ਜਦੋਂ ਗਰਾਊਂਡ ਤੇ ਰਿਪੋਰਟਿੰਗ ਕਰਦੇ ਆ ਤੇ ਉਤੋਂ ਇਹ ਪਤਾ ਲੱਗਦਾ ਕਿ ਲੋਕੀ ਇਸ ਵਾਰ ਕਿਸੇ ਪਾਰਟੀ ਦੀ ਆਈਡੀਓਲੋਜੀ ਤੋਂ ਪ੍ਰਭਾਵਿਤ ਨਹੀਂ ਹੈਗੇ ਕਿ ਹਾਂਜੀ ਵੀ ਅਸੀਂ ਅਕਾਲੀ ਦਲ ਦੀ ਆਈਡੀਓਲੋਜੀ ਤੋਂ ਜਾਂ ਭਾਜਪਾ ਦੀ ਆਈਡੀਓਲੋਜੀ ਜਿਹੜੀ ਹੈਗੀ ਉਹ ਤੋਂ ਪ੍ਰਭਾਵਿਤ ਹਾਂ। ਹੁਣ ਭਾਜਪਾ ਦਾ ਉੱਥੇ ਕਾਂਗਰਸੀਕਰਨ ਹੋ ਚੁੱਕਾ ਹੈ ਤੇ ਵੋਟਰ ਵੀ ਜਿਹੜੇ ਨੇ ਬੜੇ ਕਨਫਿਊਜ਼ ਨੇ, ਤੇ ਉਹ ਫਿਰ ਚਿਹਰਿਆਂ ਦੀ ਰਾਜਨੀਤੀ ਇਸ ਵਾਰ ਜਿਹੜੀ ਥੋੜੀ ਲੱਗ ਰਿਹਾ ਕਿ ਜ਼ਿਆਦਾ ਹੋਏਗੀ ਕਿ ਕਿਹੜਾ ਬੰਦਾ ਖੜਾ ਹੈ, ਉਹ ਚੀਜ਼ ਕਿਤੇ ਨਾ ਕਿਤੇ ਮਾਇਨੇ ਰੱਖ ਰਹੀ ਹੈ। ਤੁਸੀਂ ਦੇਖ ਲਓ ਕਿ ਚਰਨਜੀਤ ਸਿੰਘ ਚੰਨੀ ਹੋ ਗਏ ਜਲੰਧਰ ਤੋਂ, ਜਿਹੜੇ ਫੇਮਸ ਫੇਸਿਸ ਹੈਗੇ ਨੇ, ਚਾਹੇ ਸਿਮਰਨਜੀਤ ਸਿੰਘ ਮਾਨ ਜਾਂ ਹੁਣ ਮੰਤਰੀ ਜਿਹੜੇ ਨੇ ਮੀਤ ਹੇਅਰ ਉਹ ਹੋ ਜਾਣ, ਜਿੱਥੇ ਜਿੱਥੇ ਤੁਹਾਨੂੰ ਫੇਮਸ ਚਿਹਰੇ ਦਿਖਣਗੇ ਉਹਨਾਂ ਦੇ ਆਲੇ ਦੁਆਲੇ ਜਿਹੜੀ ਰਾਜਨੀਤੀ ਘੁੰਮੇਗੀ, ਕਿਉਂਕਿ ਪਾਰਟੀਜ਼ ਦੀ ਆਈਡੀਓਲੋਜੀ ਪਿੱਛੇ ਹਟ ਚੁੱਕੀ ਹੈ। ਪਾਰਟੀਜ਼ ਦੇ ਵਿੱਚ ਇਸ ਤਰ੍ਹਾਂ ਦਾ ਹੈ ਨਹੀਂ ਕਿ ਆਹ ਪਾਰਟੀ ਦੀ ਪਾਲਿਸੀ ਹੋਏਗੀ ਜਾਂ ਵੀ ਆਹ ਸਾਡਾ ਮੈਨੀਫੈਸਟੋ ਹੈ ਤੇ ਅਸੀਂ ਆਹ ਚਾਰ ਚੀਜ਼ਾਂ ਕਰਾਂਗੇ। ਅਕਾਲੀ ਦਲ ਨੇ ਹੁਣ ਪ੍ਰੈਸ ਕਾਨਫਰੰਸ ਜਿਹੜੀ ਪਿੱਛੇ ਕੀਤੀ ਸੀ, ਦੁਬਾਰਾ ਪੰਥ ਵੱਲ ਨੂੰ ਮੋੜਾ ਕੱਟਣ ਦੀ ਕੋਸ਼ਿਸ਼ ਕੀਤੀ ਸੀ। ਹੁਣ ਇੱਥੇ ਆ ਕੇ ਖਡੂਰ ਸਾਹਿਬ ਵਾਲੀ ਇੱਥੇ ਆ ਕੇ ਸੀਟ ਤੇ ਆ ਕੇ ਪੂਰੀ ਗੇਮ ਚੇਂਜ ਜਿਹੜੀ ਕਿਤੇ ਨਾ ਕਿਤੇ ਉਹ ਪੂਰੀ ਗੇਮ ਚੇਂਜ ਹੋ ਗਈ ਹੈ। ਔਰ ਬਹੁਤ ਸਾਰਾ ਕੁਝ ਜਿਹੜਾ ਬਿਹਾਈਂਡ ਦੀ ਸੀਨਸ ਜਿਹੜਾ ਚੱਲ ਰਿਹਾ ਹੈ ਸਮੇਂ-ਸਮੇਂ ਤੇ, ਤੁਸੀਂ ਦੇਖਿਆ ਹੋਵੇਗਾ ਕਿ ਅਕਾਲੀ ਦਲ ਨੇ ਜਿਹੜਾ ਚੰਡੀਗੜ੍ਹ 'ਚ ਉਮੀਦਵਾਰ ਦਿੱਤਾ ਸੀ, ਉਹ ਉਮੀਦਵਾਰ ਆਪਣੀ ਟਿਕਟ ਵਾਪਸ ਕਰਕੇ ਆਮ ਆਦਮੀ ਪਾਰਟੀ ਜੁਆਇਨ ਕਰ ਦਿੰਦਾ ਹੈ। ਹੁਣ ਖਬਰਾਂ ਇਹ ਨੇ ਕਿ ਅਕਾਲੀ ਦਲ ਜਿਹੜਾ ਹੈਗਾ ਹੈ ਉਹ ਉੱਥੇ ਆਪਣਾ ਕੋਈ ਉਮੀਦਵਾਰ ਨਹੀਂ ਖਿਲਾ ਰਿਹਾ, ਕਿਉਂਕਿ ਟਾਈਮ ਲੰਘ ਚੁੱਕਾ ਹੈ, ਉੱਥੋਂ ਕਿਸੇ ਦੀ ਅਨਾਉਂਸਮੈਂਟ ਨਹੀਂ ਹੋਈ, ਸੀਟਾਂ ਉੱਥੇ ਨਹੀਂ ਗਈਆਂ ਹੈਗੀਆਂ।